ਜਿਹੜਾ ਵੀ ਰੰਗ ਲੈਣਾ, ਜਿਹੜਾ ਵੀ ਮਾਡਲ ਲਾਉਣਾ ਲੈਣਾ, ਜਿੰਨੇ ਵੀ ਪੈਸੇ ਲਾਉਣੇ ਆ, ਇੱਕ ਗੱਲ ਸੱਜਣੋ ਸੁਣ ਲਓ, ਟਰੈਕਟਰ ਦਿਖਾਉਣ ਲੱਗਿਆ ਬਹੁਤ ਸਾਰੇ ਟਰੈਕਟਰ ਖੜੇ ਆ। ਇੱਕ ਗੱਲ ਦੀ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਦਿੰਨਾ ਕਿ ਜਿਹੜੀ ਗੱਲ ਬਰਾੜ ਸਾਹਿਬ ਨੇ ਕਹਿਤੀ, ਕੋਈ ਗੇਅਰ ਦੀ, ਕੋਈ ਇੰਜਣ ਦੀ, ਕੋਈ ਟਾਇਰਾਂ ਦੀ, ਕੋਈ ਰੰਗ ਦੀ, ਕੋਈ ਕਾਪੀ ਦੀ, ਕੋਈ ਲੋਨ ਦੀ, ਉਹ ਸਾਰੀ ਦੀ ਸਾਰੀ ਗੱਲ ਉਵੇਂ ਹੀ ਹੋਊਗੀ। ਆਏ ਨਹੀਂ ਅੱਜ ਤੱਕ ਬਰਾੜ ਸਾਹਿਬ ਦੀ ਗੱਲ ਦੇ ਵਿੱਚੋਂ ਨਿਕਲਿਆ ਵੀ ਬਰਾੜ ਸਾਹਿਬ ਨੇ ਕਿਹਾ ਕੁਝ ਹੋਰ ਹੋਵੇ ਤੇ ਹੋਵੇ ਹੋਰ। ਤੁਸੀਂ ਹੁਣ ਮਾੜੀ ਮਾੜੀ ਸਰਸਰੀ ਨਿਗਾਹ ਮਾਰਦੇ ਜਾਓ ਵੀ ਤੁਹਾਨੂੰ ਕਿਹੜਾ ਪਸੰਦ ਹੈ, ਤੁਸੀਂ ਉਹ ਦੇਖਣਾ, ਤੇ ਮੈਂ ਤੁਹਾਨੂੰ ਕੱਲੇ ਕੱਲੇ ਦੀ ਡਿਟੇਲ, ਕੱਲੇ ਕੱਲੇ ਦਾ ਰੇਟ, ਕੱਲੇ ਕੱਲੇ ਦਾ ਗੇਅਰ, ਕੱਲੇ ਕੱਲੇ ਦਾ ਇੰਜਣ, ਕੱਲੇ ਕੱਲੇ ਦਾ ਮਾਡਲ ਸਾਰਾ ਦੱਸ ਦੇਣਾ। ਇੱਕ ਗੱਲ ਹੋਰ ਸੁਣ ਲਓ, ਲੋਨ ਸੁਵਿਧਾ ਸਾਰੇ ਟਰੈਕਟਰਾਂ ਤੇ ਉਪਲਬਧ ਆ। ਟਰੈਕਟਰ ਜ਼ਿੰਮੇਵਾਰੀ ਵਾਲੇ ਆ ਬੰਦਾ, ਕਿਉਂਕਿ ਆਪਣੇ ਨਾਲ ਬਹੁਤ ਜ਼ਿੰਮੇਵਾਰ ਇਨਸਾਨ ਖੜਾ, ਸਾਡਾ ਬੜਾ ਸਤਿਕਾਰ, ਵੱਡੇ ਭਰਾ ਜਿੰਨਾ ਅਸੀਂ ਇੱਜ਼ਤ ਕਰਦੇ ਬਾਈ ਹੁਣਾਂ ਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਰਾੜ ਸਾਹਿਬ, ਲਾਤੀਆਂ ਰੌਣਕਾਂ 'ਚ ਫੇਰ।
ਹਾਂ।
ਇਹਦੇ ਤੋਂ ਸ਼ੁਰੂ ਕਰੀਏ, ਹੌਲੈਂਡ ਤੋਂ।
ਹਾਂਜੀ ਹਾਂਜੀ ਹਾਂਜੀ।
ਹੌਲੈਂਡ ਬਾਰੇ ਜਾਣਕਾਰੀ ਦੇ ਦਿਓ ਜੀ।
ਇਹ ਹਾਲੈਂਡ ਬਾਈ ਦੋ ਹਜ਼ਾਰ ਸੋਲਾਂ ਮਾਡਲ ਹੈ।
ਜੀ
ਇਹ ਥ੍ਰੀ ਸਪੀਡ ਪਲੱਸ ਵਾਲਾ ਮਾਡਲ ਹੈ ਜੀ।
ਜੀ
ਠੀਕ ਆ, ਬਠਿੰਡਾ ਨੰਬਰ ਟਰੈਕਟਰ ਹੈ। ਟਾਇਰ ਟਰੈਕਟਰ ਦੇ ਨਾਲ ਦੇ ਆ, ਤੁਸੀਂ ਦੇਖ ਸਕਦੇ ਆ, ਅੱਧੋ ਜ਼ਿਆਦਾ ਟਾਇਰ ਆ ਸੱਠ ਪੈਸੇ ਨਾਲ ਦੇ।
ਜੀ
ਤੇ ਟਰੈਕਟਰ ਵਾਹੀ ਤੇ ਹੀ ਚੱਲਿਆ ਇਕੱਲੇ।
ਜੀ
ਟਰੈਕਟਰ ਸਾਰਾ ਓਰੀਜਨਲ ਟਰੈਕਟਰ ਆ, ਕਿਤੋਂ ਪੇਂਟ ਨਹੀਂ, ਟੱਚਿੰਗ ਨਹੀਂ।
ਜੀ
ਹਾਂਜੀ, ਇਹ ਟਰੈਕਟਰ ਜਿਹੜਾ ਹੈਗਾ, ਇਹ ਆਪਾਂ ਜਿਹੜਾ ਬਿਲਕੁਲ ਲੈਣ ਦੇਣ ਵਾਲਾ ਮੁੱਲ ਹੀ, ਤੁਹਾਨੂੰ ਪਤਾ ਬਾਰਗੇਨਿੰਗ ਵਾਲਾ ਆਪਾਂ ਮੁੱਲ ਹੀ ਨਹੀਂ ਕਰਦੇ, ਤੇ ਪੰਜ ਲੱਖ ਰੁਪਏ ਦਾ ਟਰੈਕਟਰ ਆਪਾਂ ਦੇ ਦਿਆਂਗੇ।
ਜੀ। ਪੰਜ ਲੱਖ ਦਾ ਟਰੈਕਟਰ, ਸ਼ੋ ਸ਼ੂ ਦਾ ਬਹੁਤ ਜ਼ਿਆਦਾ ਸਾਫ ਆ। ਤੇ ਇਹਦੇ ਅੱਠ ਸੌ ਪਚਪਨ।
ਇਹ ਅੱਠ ਸੌ ਪਚਵੰਜਾ ਬਾਈ ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਨੰਬਰ ਟਰੈਕਟਰ ਹੈ।
ਜੀ
ਟਾਇਰ ਇਹਦੇ ਸੱਤਰ ਪੈਸੇ ਤੁਸੀਂ ਦੇਖ ਸਕਦੇ ਆ।
ਜੀ
ਠੀਕ ਹੈ, ਇਹ ਵੀ ਟਰੈਕਟਰ ਜਿਹੜਾ ਹੈਗਾ ਸਾਰਾ ਓਰੀਜਨਲ ਟਰੈਕਟਰ ਹੈ, ਮਡਗਾਰਡ ਮਗੂਡ ਸਾਰਾ ਕੁਝ ਓਰੀਜਨਲ ਹੈ ਟਰੈਕਟਰ ਦਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਜੀ।
ਇਹ ਟਰੈਕਟਰ ਆਪਾਂ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਚੱਕੋ ਵੀ, ਲੋਨ ਸੁਵਿਧਾ ਹੈਗੀ ਆ। ਆਹ ਟਰੈਕਟਰ ਆਹ ਟਰੈਕਟਰ ਬਰਾੜ ਸਾਹਿਬ ਪੂਰਾ ਉਹਦੇ ਨਾਲੋਂ ਸਸਤਾ ਮਿਲ ਜੂ।
ਇਹ ਬਿਲਕੁਲ ਸਸਤਾ ਮਿਲ ਜੂ ਬਾਈ। ਇਹ ਨੌ ਮਾਡਲ ਹੈ ਟਰੈਕਟਰ, ਇਹ ਟੂ ਸਪੀਡ ਆ ਗਿਆ, ਹੈਗਾ ਪਾਵਰ ਸਟੀਅਰਿੰਗ ਆ, ਓਰੀਜਨਲ ਕੰਪਨੀ ਦਾ।
ਹਾਂਜੀ ਹਾਂਜੀ ਜੀ
ਠੀਕ ਆ ਜੀ, ਟਾਇਰ ਅੱਧੇ ਆ, ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਓਕੇ ਆ।
ਜੀ।
ਇਹ ਟਰੈਕਟਰ ਜਿਹੜਾ ਹੈਗਾ ਆਪਾਂ ਜਮਾਂ ਜੈਸ ਨੂੰ ਰੇਟ ਇਹਦਾ ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਚੱਕੋ ਬਈ ਮੱਲੋ, ਚੱਕੋ ਬਈ ਮੱਲੋ, ਚੱਕੋ ਬਈ। ਤੇ ਆਹ ਜੌਨ ਡੀਅਰ ਬਰਾੜ ਸਾਹਿਬ ਕਿੰਨੇ ਦਾ ਦੇਣਾ? ਐ ਕੋਕਾ ਪਿਆ,
ਇਹ ਜੌਨ ਡੀਅਰ ਤਰਵੰਜਾ ਦਸ ਹੈਗਾ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਫਰੀਦਕੋਟ ਨੰਬਰ ਹੈ, ਚਾਰੇ ਟਾਇਰ ਨਵੇਂ ਆ, ਸਾਰਾ ਓਰੀਜਨਲ ਟਰੈਕਟਰ ਆ।
ਟਾਇਰ ਨਵੇਂ ਆ। ਜੀ ਜੀ।
ਠੀਕ ਆ ਬਾਈ ਜੀ, ਇਹ ਟਰੈਕਟਰ ਆਪਾਂ ਜਿਹੜਾ ਲੈਣ ਦੇਣ ਵਾਲਾ ਮੁੱਲ ਹੈ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਚੱਕੋ ਵੀ ਸੱਜਣੋ, ਚੱਕੋ ਵੀ ਸੱਜਣੋ। ਤੇ ਆਹ ਤਾਂ ਜਮਾਂ ਹੀ ਨਵਾਂ ਖੜਾ ਬਰਾੜ ਸਾਹਿਬ, ਤਾਂ ਤੁਹਾਡੇ ਕੋਲੋਂ ਹੀ ਗਿਆ ਲੱਗਦਾ।
ਇਹ ਹਾਂ ਬਾਈ, ਆਪਾਂ ਹੀ ਨਵਾਂ ਦਿੱਤਾ ਸੀ।
ਜੀ
ਇਹ ਦੋ ਹਜ਼ਾਰ ਇੱਕੀ ਮਾਡਲ ਆ, ਫੋਰ ਬਾਈ ਫੋਰ ਟਰੈਕਟਰ ਆ।
ਜੀ ਜੀ
ਠੀਕ ਆ ਜੀ, ਸਾਰਾ ਓਰੀਜਨਲ ਟਰੈਕਟਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਜੀ।
ਇਹ ਟਰੈਕਟਰ ਦਾ ਜਿਹੜਾ ਰੇਟ ਹੈਗਾ ਇੱਕੋ ਰੇਟ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਿਆਂਗੇ।
ਚੱਕੋ, ਜਿਹਨੇ ਨਵਾਂ ਕਢਾਉਣ ਚੱਲਿਆ ਨਾ ਤੇ ਉਹਦੇ ਕਿੰਨੇ ਪੈਸੇ ਬਚ ਗਏ ਆਪੇ ਹੀ ਜੋੜ ਲਾ ਲਿਓ। ਤੇ ਆਹ ਅੱਠ ਸੌ ਪਚਵੰਜਾ ਜੀ।
ਇਹ ਅੱਠ ਸੌ ਪਚਵੰਜਾ ਜਿਹੜਾ ਗਿਆਰਾਂ ਮਾਡਲ ਟਰੈਕਟਰ ਆ ਬਾਈ, ਇਹ ਵੀ ਆਪਣੀ ਏਜੰਸੀ ਦਾ ਹੀ ਨਵਾਂ ਨਿਕਲਿਆ, ਪਹਿਲੇ ਘਰ ਦਾ ਟਰੈਕਟਰ ਆ, ਸਾਰਾ ਓਰੀਜਨਲ ਟਰੈਕਟਰ ਆ, ਮਡਗਾੜਾਂ ਤੋਂ ਸ਼ੋਅ ਤੋਂ ਲੈ ਕੇ ਕਿਤੇ ਟਰੈਕਟਰ ਨੂੰ ਕਲਮ ਨਹੀਂ ਲੱਗੀ।
ਜੀ ਜੀ ਜੀ
ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਬਹੁਤ ਵਧੀਆ ਓਕੇ ਟਰੈਕਟਰ ਆ।
ਹੂੰ
ਟਾਇਰ ਟਰੈਕਟਰ ਦੇ ਸੱਤਰ ਪਝੱਤਰ ਪੈਸੇ ਆ। ਇਹ ਟਰੈਕਟਰ ਜਿਹੜਾ ਹੈਗਾ ਇੱਕੋ ਮੁੱਲ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਿਆਂਗੇ।
ਚੱਕੋ ਵੀ ਸੱਜਣੋ ਟਰੈਕਟਰ, ਕੋਈ ਸ਼ੋਸ਼ ਆ ਮਾਰੀ ਮੂਰੀ ਨਹੀਂ, ਬੜਾ ਸਾਫ਼ ਰੱਖਿਆ ਬੰਦੇ ਨੇ।
ਬਹੁਤ ਸੋਹਣਾ, ਇੱਕੋ ਹੱਥ ਚੱਲਿਆ ਬਾਈ।
ਤੇ ਆਹ ਐਕਸ ਐਮ ਆ ਹਨਾ ਜੀ, ਸਪੈਸ਼ਲ ਮਾਡਲ ਆ ਇਹ
ਇਹ ਐਕਸ ਐਮ ਆ ਗਿਆ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਸਾਈਡ ਗੇਅਰ, ਠੀਕ ਹੈ ਜੀ।
ਜੀ। ਜੀ।
ਇਹ ਟਰੈਕਟਰ ਜਿਹੜਾ ਹੈਗਾ ਇਹ ਵੀ ਪੰਜਾਬ ਨੰਬਰ ਟਰੈਕਟਰ ਆ। ਇਹ ਟਰੈਕਟਰ ਆਪਾਂ ਜਿਹੜਾ ਇੱਕੋ ਹੀ ਮੁੱਲ ਹੈ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਇਹ ਪਾਵਰ ਸਟੀਅਰਿੰਗ ਹੈ ਤੇ ਇਹ ਟਰੈਕਟਰ ਉਹ ਆ ਜਿਹੜੇ ਸਭ ਤੋਂ ਪਹਿਲੀਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵਿਕ ਜਾਣੇ ਆ ਹਨਾ ਜੀ।
ਪਾਵਰ ਸਟੀਅਰਿੰਗ ਹੈ ਜੀ। ਹਾਂ,
ਆਹ ਲਓ ਜੀ ਅੱਠ ਸੌ ਪਚਵੰਜਾ ਜੀ।
ਇਹ ਵੀ ਆਪਣੀ ਏਜੰਸੀ ਦਾ ਹੀ ਨਵਾਂ ਨਿਕਲਿਆ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਜੀ।
ਇਹ ਆਈ ਪੀ ਟੀ ਓ ਵਾਲਾ ਟਰੈਕਟਰ ਹੈ, ਜਿਹਦਾ ਪੀ ਟੀ ਓ ਵਾਲਾ ਕਲੱਚ ਹੱਥ 'ਚ ਆ ਗਿਆ ਵੀਰੇ।
ਅੱਛਾ ਜੀ।
ਇਹ ਪਹਿਲਾ ਹੀ ਟਰੈਕਟਰ ਆਇਆ ਸੀਗਾ ਆਈ ਪੀ ਟੀ ਓ ਆਪਣੀ ਏਜੰਸੀ ਦੇ ਵਿੱਚ।
ਜੀ।
ਤੇ ਟਾਇਰ ਟਰੈਕਟਰ ਦੇ ਪਝੱਤਰ ਅੱਸੀ ਪੈਸੇ ਟਰੈਕਟਰ ਦੇ ਟਾਇਰ ਆ। ਟਰੈਕਟਰ ਇੰਜਨ ਗੇਅਰ ਦੀ ਬਿਲਕੁਲ ਫੁੱਲ ਗਰੰਟੀ ਹੈ, ਭਲਾਂ ਦੀ ਦੋ ਘੰਟੇ ਵਾਹ ਕੇ ਬੰਦਾ ਸੌਦਾ ਕਰ ਲੇ, ਠੀਕ ਹੈ।
ਜੀ।
ਇਹ ਟਰੈਕਟਰ ਆਪਾਂ ਇੱਕੋ ਬਾਟਾ ਰੇਟ ਸਾਢੇ ਪੰਜ ਲੱਖ ਰੁਪਏ ਦਾ ਦੇ ਦਿਆਂਗੇ।
ਚੱਕੋ ਜੀ ਚੱਕੋ। ਤੇ ਆਹ ਅਰਜਨ ਲੈਣਾ ਜੀ ਕਿਸੇ ਨੇ ਛੇ ਸੌ ਪੰਜ
ਇਹ ਅਰਜਨ ਛੇ ਸੌ ਪੰਜ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਰੂਟਰ ਪੰਪ ਵਾਲਾ ਟਰੈਕਟਰ ਆ ਇਹ।
ਜੀ।
ਟਾਇਰ ਇਹਦੇ ਰੇਡੀਅਲ ਨਵੇਂ ਆ ਟਰੈਕਟਰ ਦੇ, ਪਹਿਲਾਂ ਹੀ ਘਰ ਦਾ ਟਰੈਕਟਰ ਆ, ਨਵਾਂ ਹੀ ਕਢਾਇਆ ਸੀ ਬੰਦੇ ਨੇ, ਫਰੀਦਕੋਟ ਨੰਬਰ ਆ, ਕੈਸ਼ ਦਾ ਟਰੈਕਟਰ ਆ।
ਜੀ। ਜੀ। ਜੀ।
ਇਹ ਟਰੈਕਟਰ ਜਿਹੜਾ ਹੈਗਾ ਸਾਢੇ ਤਿੰਨ ਲੱਖ ਰੁਪਏ ਦਾ ਆਪਾਂ ਟਰੈਕਟਰ ਦੇ ਦਿਆਂਗੇ, ਯੈਸ ਨੋ ਰੇਟ।
ਤੇ ਆਹ ਕਿੰਨੇ ਦਾ ਦੇਣਾ ਜੇ ਕਿਸੇ ਆਲੂਆਂ ਦੀ ਖੇਤੀ ਕਰਦਾ, ਟਰਾਲੀ ਵਾਸਤੇ ਟਰੈਕਟਰ ਲੈਣਾ, ਪੱਠੇ ਢੋਣ ਨੂੰ ਟਰੈਕਟਰ ਲੈਣਾ, ਛੋਟੇ ਮੋਟੇ ਕੰਮਾਂ ਨੂੰ ਟਰੈਕਟਰ ਲੈਣਾ, ਵੱਡੇ ਵੀ ਕੰਮ ਕਰੂਗਾ, ਇਹ ਦੱਸੋ ਜੀ।
ਇਹ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ ਬਾਈ, ਨਵੇਂ ਟਾਇਰ ਆ, ਟਰੈਕਟਰ ਜਮਾ ਨਵਾਂ, ਐਕਸ ਪੀ ਪਲੱਸ ਮਾਡਲ ਆ, ਵੱਡੇ ਇੰਜਨ ਵਾਲਾ ਜਿਹੜਾ ਅੱਜ ਕੱਲ੍ਹ ਆਉਂਦਾ ਤੇਰਾਂ ਦੇ ਟਾਇਰਾਂ ਦੇ ਵਿੱਚ।
ਜੀ। ਜੀ। ਜੀ।
ਇਹ ਟਰੈਕਟਰ ਆਪਾਂ ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਸਾਢੇ ਚਾਰ ਲੱਖ ਰੁਪਈਏ ਦਾ ਟਰੈਕਟਰ ਜਾਓ ਲੈ ਤੇ ਮੰਨ ਲਓ ਜਿਹੜਾ ਨਵਾਂ ਕਢਾਉਣ ਚੱਲਿਆ ਉਹਦੇ ਪੈਸੇ ਕਿੰਨੇ ਬਚਾਤੇ ਤੁਹਾਨੂੰ, ਜਮਾ ਨਵਾਂ ਟਰੈਕਟਰ। ਆਹਾ ਜੀ ਸੋਨਾਲੀਕਾ।
ਇਹ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਛੇ ਮਾਡਲ ਆ ਬਾਈ ਜੀ, ਚਾਰੇ ਨਵੇਂ ਟਾਇਰ ਆ ਟਰੈਕਟਰ ਦੇ, ਇੰਜਨ ਉਂਜਨ ਟਰੈਕਟਰ ਦਾ ਬਿਲਕੁਲ ਓਕੇ ਆ, ਠੀਕ ਆ।
ਹੂੰ ਜੀ। ਜੀ।
ਮਡਗਾਰਡ ਜ਼ਰੂਰ ਥੋੜ੍ਹੇ ਜਿਹੇ ਖਰਾਬ ਹੈਗੇ ਆ, ਸ਼ੋਅ ਦਾ ਟਰੈਕਟਰ ਬਹੁਤ ਸਾਫ਼ ਆ।
ਜੀ।
ਇਹ ਟਰੈਕਟਰ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਜਿਹੜਾ ਹੈਗਾ ਦੇ ਦਿਆਂਗੇ।
ਜੀ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇਰੇ ਬਹੁਤ ਵੀਡੀਓ ਵੇਖਣ ਨੇ ਯਾਰ।
ਜਿਉਂਦਾ ਰਹੇ ਬਾਈ, ਜਿਉਂਦਾ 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 ਜਿਉਂਦਾ।
ਠੀਕ ਹੈ, ਵਧੀਆ।
ਠੀਕ ਹੈ ਜੀ, ਠੀਕ ਹੈ। ਤੇ ਬਰਾੜ ਸਾਹਿਬ ਆਹਾ ਜੀ, ਇਹ ਤਾਂ ਜਮਾ ਹੀ ਨਵਾਂ ਹੈ ਜੀ।
ਇਹ ਤਾਂ ਬਾਈ ਦੋ ਹਜ਼ਾਰ ਤੇਈ ਮਾਡਲ ਆ, ਤਿੰਨ ਸੌ ਤੇ ਤੀਹ ਘੰਟੇ ਟਰੈਕਟਰ ਚੱਲਿਆ, ਠੀਕ ਆ, ਬਿਲਕੁਲ ਕਲਾਸਿਕ ਮਾਡਲ ਆ ਇਹ, ਨਵਾਂ ਟਰੈਕਟਰ ਜਮਾ ਸਾਰਾ, ਟਾਇਰ ਟੱਪਾ ਤੁਸੀਂ ਦੇਖ ਸਕਦੇ ਆ।
ਹਾਂਜੀ ਜੀ। ਜੀ।
ਤਿੰਨ ਸੌ ਤੀਹ ਘੰਟਿਆਂ 'ਚ ਜੇ ਦੂਜੀ ਸਰਵਿਸ ਹੋਣ ਵਾਲੀ ਹੈ ਇਹਦੀ ਟਰੈਕਟਰ ਦੀ, ਹੋਈ ਨਹੀਂ ਕਹਿ ਸਕਦੇ ਆ, ਠੀਕ ਆ।
ਹੂੰ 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 ਜੀ।
ਇਹ ਟਰੈਕਟਰ ਬਾਈ ਜੀ ਆਪਾਂ ਦੇ ਦਿਆਂਗੇ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਚੱਕੋ ਵੀ ਸੱਜਣੋ, ਆਹ ਤਾਂ ਜਮਾ ਹੀ ਨਵਾਂ ਹੈ, ਤਾਂ ਜਮਾ ਹੀ ਨਵਾਂ, ਕਰਨਾ ਹੀ ਕੁਛ ਨਹੀਂ, ਕੱਲਾ ਲੱਡੂਆਂ ਦਾ ਡੱਬਾ ਵੰਡਣਾ ਤੁਸੀਂ, ਹੋਰ ਬਾਕੀ ਸਾਰਾ ਕੁਛ ਹੀ ਹੋਇਆ ਵਾ।
ਬਿਲਕੁਲ।
ਆਹਾ ਜੀ ਹੋਲੈਂਡ
ਇਹ ਟਰੈਕਟਰ ਜਿਹੜਾ ਹੈਗਾ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ।
ਜੀ।
ਇਹ ਟਰੈਕਟਰ ਹੈਗਾ ਥ੍ਰੀ ਸਪੀਡ ਪਲੱਸ, ਜਿਹਦੀ ਕਿ ਡਿਮਾਂਡ ਕਾਫੀ ਹੈ। ਜਿਵੇਂ ਜੌਨ ਡੀਅਰ ਕਾਲੇ ਢਿੱਡ ਵਾਲੇ ਦੀ ਲੋਕ ਮੰਗ ਕਰਦੇ ਆ, ਉਵੇਂ ਹਾਲੈਂਡ ਦੇ ਵਿੱਚ ਇਹਨਾਂ ਮਾਡਲਾਂ ਦੀ ਬੜੀ ਮੰਗ ਆ, ਇਹਨੂੰ ਲੋਕ ਚੰਗਾ ਸਮਝਦੇ ਆ।
ਜੀ। ਜੀ।
ਤੇ ਟਰੈਕਟਰ ਵੀ ਬਹੁਤ ਸਾਫ਼ ਆ, ਟਾਇਰ ਵੀ ਨਵੇਂ ਆ ਟਰੈਕਟਰ ਦੇ, ਫਰੀਦਕੋਟ ਨੰਬਰ ਟਰੈਕਟਰ ਆ।
ਜੀ। ਜੀ।
ਇਹ ਟਰੈਕਟਰ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਦੇ ਦਿਆਂਗੇ ਆਪਾਂ।
ਚੱਕੋ ਵੀ। ਸੋਨਾਲੀਕਾ, ਸੋਨਾਲੀਕਾ ਜੀ।
ਸੋਨਾਲੀਕਾ ਸੱਤ ਸੌ ਪੰਜਾਹ ਬਾਈ ਜੀ, ਇਹ ਹੈਗਾ ਦੋ ਹਜ਼ਾਰ ਪੰਜ ਮਾਡਲ।
ਜੀ।
ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਟਾਇਰ ਜ਼ਰੂਰ ਪੈਂਦੇ ਆ।
ਜੀ।
ਇਹ ਟਰੈਕਟਰ ਇੱਕੋ ਹੀ ਮੁੱਲ ਸਵਾ ਦੋ ਲੱਖ ਰੁਪਏ ਦਾ ਦੇ ਦਿਆਂਗੇ।
ਲਓ ਜੀ। ਤੇ ਆਹ ਐਕਟੀ ਹਾਲੈਂਡ ਆਪਣੇ ਕੋਲ ਜ਼ਿਆਦਾ ਖੜੇ ਆ
ਹਾਲੈਂਡ ਬਹੁਤ ਕੱਟੇ ਬਾਈ ਆਪਾਂ।
ਜੀ,
ਇਹ ਟਰੈਕਟਰ ਪੰਦਰਾਂ ਮਾਡਲ ਆ, ਨਵੇਂ ਟਾਇਰ ਆ।
ਮਗਰਲੇ ਜਮਾਂ ਹੀ ਨਵੇਂ ਆ ਜੀ।
ਹਾਂ, ਅਪੋਲੋ ਵੀ ਨਹੀਂ ਘਸਿਆ ਮਗਰਲਿਆਂ ਤੋਂ ਤਾਂ ਅਜੇ।
ਜੀ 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 ਜੀ।
ਹਾਂਜੀ, ਤੇ ਬਿਲਕੁਲ ਨਵੇਂ ਟਾਇਰ ਆ, ਟਰੈਕਟਰ ਵੀ ਬਹੁਤ ਸੋਹਣਾ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਇਹ।
ਜੀ।
ਠੀਕ ਆ, ਇਹ ਟਰੈਕਟਰ ਆਪਾਂ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ।
ਚੱਕੋ ਜੀ। ਤੇ ਆ ਆਹ ਆ ਦੇਣ ਵਾਸਤੇ ਖੜਾ ਜੀ?
ਹਾਂਜੀ ਹਾਂਜੀ, ਦੇਣ ਵਾਸਤੇ। ਇਹ ਪੰਜ ਸੌ ਪਚਾਸੀ ਹੈ ਟਰੈਕਟਰ ਵੈਸੇ।
ਇਹ ਮੱਥਾ ਟੇਕਣ ਵਾਲੀ ਪੋਜੀਸ਼ਨ ਚ ਕਾਹਤੋਂ ਖੜਾ, ਮੂਹਰ ਨੂੰ ਨੀਵਾਂ?
ਤੇ ਇਹ ਟਾਇਰ ਟਾਇਰ ਬਾਈ ਮੂਹਰਲੇ ਇਹਦੇ ਜਮਾ ਖਤਮ ਆ, ਵੇਖੋ ਪਲਾਈਆਂ ਨਿਕਲੇ ਹੋਏ, ਮੂਹਰਲੇ ਟਾਇਰ ਪੈਂਦੇ ਆ।
ਅੱਛਾ, ਹਾਂ,
ਇੱਕ ਇਹਦੇ ਮਗਰਲੇ ਟਾਇਰ ਚੌਦਾਂ ਦੇ ਰੇਡੀਅਲ ਪਾਏ ਹੋਏ ਆ, ਤਾਂ ਕਰਕੇ ਮਗਰੋਂ ਉੱਚਾ ਹੋ ਗਿਆ।
ਆਹੋ, ਮੈਂ ਕਿਹਾ ਵੀ ਇਹ ਐ ਕਿ ਮੈਂ ਕੌਡੀ ਪਾਉਣ ਵਾਲਿਆਂ ਕੋ ਝੁਕਿਆ ਜਿਹਾ ਖੜਾ।
ਹਾਂ ਹਾਂ, ਮਗਰਲੇ ਟਾਇਰ ਇਹਦੇ ਚੌਦਾਂ ਵਾਲੇ ਪਾਏ ਹੋਏ ਆ ਨਾ, ਤੇ ਰੇਡੀਅਲ ਆ ਚੌੜੇ ਆ ਇੱਕ ਤਾਂ, ਇਹ ਉੱਚੇ ਵੀ ਹੋ ਗਏ, ਤੇ ਊਂ ਤੇਰਾਂ ਦੇ ਟਾਇਰਾਂ ਹੁੰਦੇ ਆ ਇਹਦੇ, ਤਾਂ ਕਰਕੇ ਇਹ ਟਰੈਕਟਰ ਮੂਹਰੋਂ ਨੀਵਾਂ।
ਅੱਛਾ ਜੀ, ਅੱਛਾ ਜੀ, ਅੱਛਾ। ਇਹ ਕਿੰਨੇ ਦਾ?
ਟਰੈਕਟਰ ਦਾ ਬਾਈ ਇਹਦਾ ਰੇਡੀਏਟਰ ਤੋਂ ਲੈ ਕੇ ਮਗਰਲੇ ਹਿੱਸੇ ਤੱਕ ਸਾਰਾ ਕੰਮ ਹੋਇਆ ਟਰੈਕਟਰ ਦਾ A to Z।
ਜੀ
ਇੰਜਨ ਗੇਅਰ ਦੀ ਫੁੱਲ ਗਰੰਟੀ ਹੈ, ਰੁਪਈਆ ਸੱਤਰ ਪਝੱਤਰ ਹਜ਼ਾਰ ਇਹਦੇ ਉੱਤੇ ਲੱਗਿਆ ਹੋਇਆ ਯਾਨੀ ਕਿ।
ਜੀ ਜੀ ਜੀ
ਠੀਕ ਆ, ਸਿੰਗਲ ਕਲੱਚ ਟਰੈਕਟਰ ਹੈ, ਪੰਜ ਸੌ ਪਚਾਸੀ ਟਰੈਕਟਰ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ, ਲੁਧਿਆਣੇ ਦਾ ਨੰਬਰ ਹੈ।
ਜੀ।
ਠੀਕ ਆ, ਇਹ ਟਰੈਕਟਰ ਇੱਕੋ ਮੁੱਲ ਆਪਾਂ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਲਓ ਜੀ। ਤੇ ਬਰਾੜ ਸਾਹਿਬ, ਆਹ ਫਾਰਮ ਟਰੈਕ ਸੱਠ
ਇਹ ਦੋ ਹਜ਼ਾਰ ਦੋ ਮਾਡਲ ਆ ਵੀਰੇ, ਸੱਠ, ਡਬਲ ਕਲੱਚ A D I tractor ਆ, ਇੰਜਨ ਗੇਅਰ ਦਾ ਓਕੇ ਆ, ਮਗਲੇ ਟਾਇਰ ਪੰਤਾਲੀ ਪੈਸੇ ਆ, ਮੂਹਰਲੇ ਟਾਇਰ ਤਾਂ ਹੈਗੇ ਸੱਠ ਸੱਤਰ ਪੈਸੇ।
ਜੀ। ਹੂੰ ਹੂੰ
ਇਹ ਟਰੈਕਟਰ ਜਿਹੜਾ ਹੈਗਾ ਆਪਾਂ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਜਿਹੜਾ ਜਵਾਕ ਆਪਦੇ ਬਾਪੂ ਦਾ ਆਹ ਟਰੈਕਟਰ ਬਕਾ ਕੇ ਬਾਹਰ ਨੂੰ ਚੜਿਆ, ਫਾਰਮ ਟਰੈਕ ਬਹੁਤ ਲੋਕਾਂ ਨੇ ਵੇਚੇ ਆ, ਉਹਦੇ ਵਾਸਤੇ ਮੌਕਾ ਕਿ ਬਾਪੂ ਨੂੰ ਦੁਬਾਰਾ ਲੈ ਦਿਓ, ਇੰਨੇ ਚ ਇੱਕ ਨੱਬੇ ਚ ਮਿਲਦਾ ਹੈਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੁੜ ਕੇ ਰੰਗ ਰੁੰਗ ਕਰਾ ਕੇ ਐ ਬਣਾ ਲਿਓ ਵਧੀਆ ਕੋਕਾ। ਤੇ ਆਹ ਦੱਸੋ ਜੀ ਇਹਦਾ, ਆਹ ਮੋਡੀਫਾਈ ਕਰਾਉਂਦੇ ਆ ਲੋਕ ਇਹਨੂੰ।
ਇਹ ਨੱਬੇ ਮਾਡਲ ਟਰੈਕਟਰ ਆ ਬਾਈ, ਉਨਾਹਠ ਗਿਆਰਾਂ।
ਜੀ ਜੀ
ਟਰੈਕਟਰ ਦੀ ਖੜਨੀ ਖੁੜਨੀ ਤੁਸੀਂ ਦੇਖ ਸਕਦੇ ਆ, ਪੂਰੀ ਸਾਫ਼ ਹੈ।
ਜੀ ਜੀ
ਇਹ ਜਿਹੜਾ ਟਰੈਕਟਰ ਹੈਗਾ, ਇਹ ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਓਕੇ ਆ।
ਜੀ।
ਇੱਕ ਲੱਖ ਤੇ ਆਪਾਂ ਟਰੈਕਟਰ ਵੀਹ ਹਜ਼ਾਰ ਰੁਪਏ ਦਾ ਦੇ ਦਿਆਂਗੇ।
ਇੱਕ ਲੱਖ ਵੀਹ ਦਾ ਹੀ ਆ ਇਹ।
ਹਾਂ
ਵੈਸੇ ਹੁਣ ਮਹਿੰਗੇ ਆ ਜਦੋਂ ਦਾ ਸਿੱਧੂ ਨੇ ਇਹਨਾਂ ਦਾ ਕੀਤਾ ਹਨਾ।
ਹਾਂ, ਲੋਕ ਬਾਈ ਹੁਣ ਮੋਡੀਫਾਈ ਕਰਾਉਣ ਲੱਗ ਗਏ ਇਹਨਾਂ ਨੂੰ।
ਹਾਂਜੀ। ਤੇ ਆ ਜੀ ਏਸ
ਏਸ ਚਾਰ ਸੌ ਪੰਜਾਹ ਹੈਗਾ ਬਾਈ, ਦੋ ਹਜ਼ਾਰ ਤੇਰਾਂ ਮਾਡਲ ਇਹ।
ਜੀ
ਠੀਕ ਆ ਜੀ, ਟਰੈਕਟਰ ਇੰਜਨ ਗੇਅਰ ਦਾ ਪੂਰਾ ਵਧੀਆ ਤੇ ਊਂ ਵੀ ਸ਼ੋ ਛੱਪੇ ਦਾ ਵੀ ਬਹੁਤ ਸੋਹਣਾ ਟਰੈਕਟਰ ਹੈ, ਪੰਜਾਬ ਨੰਬਰ ਹੀ ਟਰੈਕਟਰ ਹੈ।
ਜੀ ਜੀ।
ਇਹ ਟਰੈਕਟਰ ਜਿਹੜਾ ਹੈਗਾ, ਇਹ ਟਰੈਕਟਰ ਆਪਾਂ ਜਿਹੜਾ ਇੱਕੋ ਮੁੱਲ ਹੈ ਦੇ ਦਿਆਂਗੇ ਦੋ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਜੀ। ਚੱਕੋ, ਦੋ ਲੱਖ ਦਸ ਹਜ਼ਾਰ ਦਾ ਝੋਟਾ ਟਰੈਕਟਰ, ਨਾ ਟਰਾਲੀ ਤੇ ਉੱਠੇ ਨਾ ਕੋਈ ਲੈਣਾ।
ਇਹਦਾ ਡੇਢ ਇੱਕ ਸੱਠ ਪੈਂਹਠ ਦਾ ਲੋਨ ਵੀ ਕਰਾ ਦਿਆਂਗੇ।
ਅੱਛਾ ਜੀ।
ਹਾਂ, ਇਹ ਅੱਠ ਸੌ ਪਚਵੰਜਾ ਤੇਰਾਂ ਮਾਡਲ ਆ ਗਿਆ ਬਾਈ, ਸੋਲਾਂ ਦੇ ਟਾਇਰਾਂ 'ਚ, ਰੀਜਨਲ।
ਤੇ ਆਹਾ ਜੀ। ਜੀ ਜੀ।
ਠੀਕ ਆ, ਟਾਇਰ ਇਹਦੇ ਬਿਲਕੁਲ ਨਵੇਂ ਆ, ਹਜੇ ਚੜਿਆਂ ਨੂੰ ਦਿਨ ਪੰਦਰਾਂ ਹੋਏ ਆ।
ਅੱਛਾ ਜੀ, ਤਾਜ਼ਾ ਹੀ ਆ ਕੰਮ।
ਚਾਰੇ ਚਾਰੇ ਜੁੱਟ ਹੀ ਚੌਂਕੜਾ ਜਿਹਨੂੰ ਕਹਿ ਦਿੰਦੇ ਆਪਾਂ।
ਜੀ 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 ਜੀ
ਠੀਕ ਆ, ਇੰਜਨ ਗੇਅਰ ਦਾ ਬਹੁਤ ਵਧੀਆ, ਆਪਣੀ ਏਜੰਸੀ ਦਾ ਹੀ ਨਵਾਂ ਨਿਕਲਿਆ ਵਾ ਟਰੈਕਟਰ ਇਹ।
ਜੀ।
ਠੀਕ ਆ, ਇਹ ਟਰੈਕਟਰ ਜਿਹੜਾ ਹੈਗਾ ਆਪਾਂ ਦੇ ਦਿਆਂਗੇ ਬਾਈ ਜੀ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਤੇ ਸਾਫ਼ ਕਿੰਨਾ ਪਿਆ ਉਹ ਆ ਕੇ ਤੁਹਾਨੂੰ ਪਤਾ ਲੱਗ ਜਾਣਾ।
ਹਾਂ,
ਅੱਠ ਸੌ ਪਚਵੰਜਾ ਵਾਲਿਆਂ ਦੀਆਂ ਰੀਝਾਂ ਪੂਰੀਆਂ ਹੋ ਜਾਣਗੀਆਂ। ਤੇ ਆ ਜੀ।
ਇਹ ਅਰਜਨ ਹੈਗਾ ਬਾਈ ਦੋ ਹਜ਼ਾਰ ਉੱਨੀ ਮਾਡਲ।
ਜੀ।
ਠੀਕ ਆ ਜੀ, ਸਾਈਡ ਗੇਅਰ ਟਰੈਕਟਰ ਹੈ ਅਲਟਰਾ। ਇਹ ਟਰੈਕਟਰ ਜਿਹੜਾ ਹੈਗਾ ਆਪਾਂ ਦੇ ਦਿਆਂਗੇ ਬਾਈ ਜੀ ਸਵਾ ਪੰਜ ਲੱਖ ਰੁਪਏ ਦਾ।
ਚੱਕੋ ਵੀ ਸੱਜਣੋ, ਚੱਕੋ ਵੀ ਸੱਜਣੋ, ਚੱਕੋ ਵੀ ਸੱਜਣੋ, ਸੋਨਾਲੀਕਾ ਸਾਫ਼ ਬਹੁਤ ਆ ਜੀ ਟਰੈਕਟਰ। ਜੀ
ਸੋਨਾਲੀਕਾ ਸੱਤ ਸੌ ਪੰਜਾਹ ਬਾਈ ਦੋ ਹਜ਼ਾਰ ਅੱਠ ਮਾਡਲ ਆ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ।
ਜੀ। ਜੀ।
ਠੀਕ ਆ, ਇਹ ਟਰੈਕਟਰ ਜਿਹੜਾ ਹੈਗਾ, ਇਹ ਟਰੈਕਟਰ ਆਪਾਂ ਇੱਕੋ ਮੁੱਲ ਢਾਈ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਲਓ ਵੀ ਸੱਜਣੋ, ਲੈ ਜਾਓ। ਤੇ ਆ ਆ ਆ ਵੀ ਦੇਣਾ ਜੀ ਨੌ ਸੌ ਤਰੇਹਠ।
ਬਿਲਕੁਲ ਜੀ ਬਿਲਕੁਲ।
ਜੀ।
ਇਹ ਨੌ ਸੌ ਤਰੇਹਠ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ, ਇਹ ਵੀ ਆਪਣੀ ਏਜੰਸੀ ਦਾ ਹੀ ਨਵਾਂ ਨਿਕਲਿਆ, ਨਾਲ ਦੇ ਟਾਇਰ ਟੱਪਾ ਸਾਰਾ ਕੁਝ, ਟਰੈਕਟਰ ਇੰਜਨ ਗੇਅਰ ਦਾ ਫੁੱਲ ਗਰੰਟੀ ਵਾਲਾ ਟਰੈਕਟਰ ਹੈ।
ਜੀ। ਜੀ। ਜੀ।
ਇਹ ਟਰੈਕਟਰ ਆਪਾਂ ਛੇ ਲੱਖ ਰੁਪਏ ਦਾ ਹਾਂ ਨਾ ਦੇ ਦਿਆਂਗੇ।
ਇੱਧਰ ਖੜਾ ਫੇਰ ਉਨਾਹਠ ਗਿਆਰਾਂ, ਫੇਰ ਉਨਾਹਠ ਗਿਆਰਾਂ ਭਾਲਦੇ ਹੁੰਦੇ, ਉਨਾਹਠ ਗਿਆਰਾਂ ਖੜਾ ਲੈ, ਇੱਕ ਹੋਰ ਖੜਾ।
ਇਹ ਉਨਾਹਠ ਗਿਆਰਾਂ ਵੀਰੇ ਹੈਗਾ ਉੱਨੀ ਸੌ ਸਤਾਨਵੇਂ ਮਾਡਲ ਹੈ, ਪਾਵਰ ਸਟੀਅਰਿੰਗ ਇਹ ਹੋਇਆ ਵਿਆ, ਪੈਂਹਠ ਬਾਈ ਇਹ ਹੋਇਆ ਵਿਆ।
ਜੀ। ਜੀ। ਜੀ।
ਠੀਕ ਆ, ਟਾਇਰ ਇਹਦੇ ਅੱਧੇ ਹੈਗੇ ਆ ਟਰੈਕਟਰ, ਯਾਨੀ ਕਿ ਇੰਜਨ ਇਹਦਾ ਨਵਾਂ ਹੋਇਆ ਟਰੈਕਟਰ ਦਾ।
ਜੀ।
ਠੀਕ ਆ, ਇਹ ਟਰੈਕਟਰ ਆਪਾਂ ਜਿਹੜਾ ਇੱਕੋ ਮੁੱਲ ਹੈ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ। ਇਹ ਟਰੈਕਟਰ ਬਈ ਹੈਗਾ ਸੋਨਾਲੀਕਾ ਸੱਠ ਆਰ ਐਕਸ।
ਜੀ।
ਠੀਕ ਆ ਜੀ, ਇਹ ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਆ, ਸੋਲਾਂ ਦੀ ਕਾਪੀ ਹੈ ਇਹਦੀ।
ਜੀ।
ਇਹ ਟਰੈਕਟਰ ਜਿਹੜਾ ਹੈਗਾ ਆਪਾਂ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਤੇ ਬਰਾੜ ਸਾਹਿਬ, ਇਹਦੀ ਸ਼ੋਅ ਮਿਲ ਜੂ ਨਾਲ?
ਇਹਦੀ ਸ਼ੋਅ ਹੈਗੀ ਆ ਬਾਈ ਜੀ, ਉਹ ਮੂਹਰੋਂ ਥੋੜ੍ਹੀ ਜਿਹੀ ਲੱਗੀ ਵੀ ਆ ਤੇ ਲਾਉਣ ਵਾਲੀ ਆ, ਸ਼ੋਅ ਪਈ ਆ ਇਹਦੀ।
ਜੀ। ਅੱਛਾ, ਮਤਲਬ ਮਿਲ ਜੂਗੀ ਨਾਲ ਅਗਲੇ ਨੂੰ ਮਿਲੂਗੀ।
ਹਾਂ ਹੈਗੀ, ਸ਼ੋਅ ਹੈਗੀ ਆ।
ਜੀ। ਤੇ ਆਹ ਜੀ ਫਿਰ
ਇਹ ਫਾਰਮ ਟਰੈਕ ਸੱਠ ਬਾਈ ਜੀ ਦੋ ਹਜ਼ਾਰ ਤਿੰਨ ਮਾਡਲ ਆ, ਸਾਰਾ ਰੀਜਨਲ ਟਰੈਕਟਰ ਆ, ਪਹਿਲਾਂ ਹੀ ਕਰਿਆ, ਨਵਾਂ ਕਢਾਇਆ ਸੀ ਬੰਦਿਆਂ ਨੇ। ਤੁਸੀਂ ਦੇਖੋਗੇ ਰੰਗ ਰੁੰਗ ਸ਼ੋਅ ਦਾ ਟਰੈਕਟਰ ਦਾ ਸਾਰਾ ਰੀਜਨਲ ਆ ਇਹ।
ਬਾਹਲਾ ਸਾਂਭਿਆ ਟਰੈਕਟਰ ਬਹੁਤ ਜ਼ਿਆਦਾ।
ਹਾਂ, ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਰੰਗ ਹੋਇਆ, ਸਾਰਾ ਰੀਜਨਲ ਰੰਗ ਆ, ਕਿਤੇ ਕਲਮ ਵੀ ਨਹੀਂ ਰੰਗ ਦੀ ਲੱਗੀ।
ਜੀ।
ਕੋਈ ਬੰਦਾ ਸਾਬਤ ਕਰਦੇ ਆਪਾਂ ਟਰੈਕਟਰ ਫ੍ਰੀ ਦੇ ਦਿਆਂਗੇ।
ਹੂੰ।
ਠੀਕ ਹੈ ਨਾ, ਮਡਗਾੜ ਵੀ ਟਰੈਕਟਰ ਦੇ ਰੀਜਨਲ ਆ।
ਅੱਛਾ ਜੀ।
ਠੀਕ ਹੈ ਨਾ, ਤੇ ਪੰਤਾਲੀ ਪੈਸੇ ਟਾਇਰ ਆ ਇਹਦੇ, ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ ਟਰੈਕਟਰ ਆ।
ਹੂੰ। ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਜੀ ਦੋ ਲੱਖ ਰੁਪਏ ਦਾ।
ਚੱਕੋ ਵੀ ਸੱਜਣੋ, ਚੱਕੋ ਵੀ ਸੱਜਣੋ, ਮੈਂ ਪਹਿਲਾਂ ਵੀ ਕਿਹਾ ਇਹ ਇਹ ਉਹ ਆ ਜਿਹੜੇ ਮੁੰਡਿਆਂ ਨੇ ਬਾਪੂ ਨੂੰ ਲੈ ਕੇ ਦੇਣੇ। ਆਹਾ ਜੀ ਆਈਸ਼ਰ।
ਇਹ ਆਈਸ਼ਰ ਚਾਰ ਸੌ ਅੱਸੀ ਬਾਈ ਦੋ ਹਜ਼ਾਰ ਪੰਦਰਾਂ ਮਾਡਲ ਆ, ਇਹ ਵੀ ਫਰੀਦਕੋਟ ਦਾ ਹੀ ਨੰਬਰ ਆ, ਆਪਣੇ ਪਹਿਲੇ ਨਾਂ ਦਾ ਹੀ ਟਰੈਕਟਰ ਆ, ਪਹਿਲੇ ਘਰ ਦਾ ਹੀ ਟਰੈਕਟਰ ਆ।
ਜੀ। ਜੀ।
ਠੀਕ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਜੀ।
ਇਹ ਟਰੈਕਟਰ ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਆਪਾਂ ਦੇ ਦਿਆਂਗੇ।
ਤੇ ਇਹਦੇ ਤੇ ਆਪਾਂ ਮੰਨ ਕੇ ਚੱਲੋ ਸਵਾ ਦੋ ਤੋਂ ਲੈ ਕੇ ਢਾਈ ਦੇ ਵਿੱਚ ਇੱਥੇ ਲੋਨ ਵੀ ਹੋ ਜਾਊਗਾ।
ਅੱਛਾ ਜੀ।
ਥੋੜ੍ਹੀ ਜਿਹੀ ਡਾਊਨ ਪੇਮੈਂਟ ਲਿਆ ਕੇ ਬੰਦਾ ਲੈ ਸਕਦਾ ਟਰੈਕਟਰ ਇਹ।
ਤੇ ਆ ਆ ਆ ਕਿੰਨੇ ਕੁ ਦਾ ਜੀ?
ਇਹ ਅੱਠ ਸੌ ਪਚਵੰਜਾ ਬਾਈ ਜੀ ਹੈਗਾ, ਨੜਿਨਵੇਂ ਮਾਡਲ, ਚੈਰੀ ਕਲਰ ਵਾਲਾ।
ਜੀ ਜੀ।
ਇਹ ਰਾਜਸਥਾਨ ਨੰਬਰ ਟਰੈਕਟਰ ਹੈ ਤੇ ਪਰ ਇਹਦਾ ਰੇਟ ਵੀ ਬਹੁਤ ਜਾਇਜ਼ ਹੀ ਹੈ।
ਜੀ।
ਇਹ ਟਰੈਕਟਰ ਆਪਾਂ ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਇਹ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਿਆਂਗੇ, ਡਬਲ ਕਲੱਚ ਟਰੈਕਟਰ ਆ।
ਆ ਇਹਨੂੰ ਇਹਨੂੰ ਪ੍ਰੀਤ ਬਾਰੇ ਕੀ ਵਿਚਾਰ ਆ ਜੀ ਤੁਹਾਡਾ?
ਇਹ ਪ੍ਰੀਤ ਬਾਈ ਸੱਠ ਉਣੰਜਾ ਹੈਗਾ, ਦੋ ਹਜ਼ਾਰ ਤੇਰਾਂ ਮਾਡਲ, ਨਾਲ ਦੇ ਹੀ ਟਾਇਰ ਆ ਇਹਦੇ।
ਜੀ। ਜੀ।
ਠੀਕ ਹੈ ਜੀ। ਇਹ ਸ਼ਟਲ ਗੇਅਰ ਵਾਲਾ ਟਰੈਕਟਰ ਆ, ਡਬਲ ਪੀਟੀਓ ਵਾਲਾ ਟਰੈਕਟਰ ਆ, ਵੀ ਪੰਜ ਸੌ ਚਾਲੀ ਵੀ ਹੈ ਤੇ ਹਜ਼ਾਰ ਵੀ ਹੈ ਪੀਟੀਓ ਇਹਦੀ।
ਜੀ। ਅੱਛਾ ਜੀ। ਜੀ।
ਠੀਕ ਹੈ ਜੀ। ਤੇ ਇਹ ਟਰੈਕਟਰ ਜਿਹੜਾ ਹੈਗਾ ਆਪਾਂ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੇ ਕਿਸੇ ਭਰਾ ਨੇ ਲੈਣਾ ਤਾਂ।
ਲਓ ਬਈ, ਲੈ ਕਰਨੇ ਆ, ਲਾਸਟ ਹੀ ਰਹਿ ਗਿਆ, ਮਤਲਬ ਚੱਜ ਨਾਲ ਫਿਲਮਾਂ ਲਈ ਬਿਲਕੁਲ ਨਵਾਂ ਟਰੈਕਟਰ ਆ। ਹਾਂਜੀ ਬਰਾੜ ਸਾਹਿਬ, ਕੀ ਹੈ ਇਹਦੇ ਵਿਚਾਰੇ ਵਿਚਾਰ?
ਇਹ ਵੀ ਬਾਈ ਦੋ ਹਜ਼ਾਰ ਅਠਾਰਾਂ ਮਾਡਲ ਹੈ, ਉਹ ਨਿਕਲਿਆ ਵੈਸੇ ਉੱਨੀ ਚ, ਆਪਾਂ ਹੀ ਨਵਾਂ ਦਿੱਤਾ ਸੀ, ਪਹਿਲੇ ਘਰ ਦਾ ਹੀ ਟਰੈਕਟਰ ਆ, ਸਾਰਾ ਓਰੀਜਨਲ ਟਰੈਕਟਰ ਆ।
ਹੂੰ ਜੀ। ਜੀ।
ਨਾਲ ਦੇ ਟਾਇਰ ਟਰੈਕਟਰ ਦੇ ਸੱਤਰ ਪੈਸੇ ਪਝੱਤਰ ਹੈਗੇ ਆ, ਤੁਸੀਂ ਦੇਖੀ ਜਾਂਦੇ ਹੋ।
ਜੀ।
ਠੀਕ ਆ। ਇਹ ਟਰੈਕਟਰ ਜਿਹੜਾ ਹੈਗਾ ਆਪਾਂ ਛੇ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ ਜਿਹੜੇ ਭਰਾ ਨੇ ਲੈਣਾ। ਟਰੈਕਟਰ ਦੀ ਫੁੱਲ ਗਾਰੰਟੀ ਹੈ, ਭਲਾ ਦੋ ਘੰਟੇ ਵਾਹ ਕੇ ਫਿਰ ਆਪਾਂ ਨੂੰ ਸਾਈ ਦੇਵੇ।
ਲਓ ਜੀ, ਨੰਬਰ ਕਰ ਲਓ ਨੋਟ ਸੱਜਣੋ, ਫੋਨ ਕਰ ਲਓ ਬਰਾੜ ਸਾਹਿਬ ਨੂੰ।
ਇਦੋਂ
ਜੀ ਜੀ।
ਇਦੋਂ ਬਿਨਾ ਆਪਣੇ ਕੋਲੇ ਇੱਕ ਨੌ ਸੌ ਤਰੇਹਠ ਟੂ ਵੀਲ ਦੋ ਹਜ਼ਾਰ ਇੱਕੀ ਮਾਡਲ ਆ ਰਿਹਾ ਟਰੈਕਟਰ, ਹੁਣੇ ਆ ਜਾਣਾ ਉਹ ਵੀ ਘੰਟੇ ਦੋ ਘੰਟੇ ਤੱਕ।
ਜੀ। ਜੀ।
ਇੱਕ ਨੌ ਸੌ ਉਣਹੱਤਰ ਦੋ ਹਜ਼ਾਰ ਬਾਈ ਮਾਡਲ ਮਾਈਕੋ ਪੰਪ 'ਚ ਬਿਨਾਂ ਸੀ ਆਰ ਡੀ ਆਈ ਤੋਂ ਟੂ ਵੀਲ ਦੇ ਵਿੱਚ, ਉਹ ਵੀ ਟਰੈਕਟਰ ਆਪਣੇ ਕੋਲੇ ਆ ਗਿਆ ਜੀ।
ਜੀ। ਜੀ। ਜੀ।
ਠੀਕ ਆ।
ਮਤਲਬ ਯਾਰ ਨੰਬਰ ਨੋਟ ਕਰ ਲਓ, ਤੁਹਾਨੂੰ ਜਿੰਨੇ ਟਰੈਕਟਰ ਦਿਖਾਏ ਆ ਉਹ ਤਾਂ ਹੈ ਹੀ ਹੈ, ਜਿਹੜੇ ਨਹੀਂ ਵੀ ਦਿਖੇ ਨਾ ਤੁਹਾਨੂੰ ਉਹ ਵੀ ਚਾਹੀਦਾ, ਬਰਾੜ ਸਾਹਿਬ ਨੂੰ ਫੋਨ ਕਰਕੇ ਰੱਖ ਲਓ। ਇਹ ਬੰਦੇ ਤੁਹਾਨੂੰ ਇਹਨਾਂ ਕੋਲੇ ਕਿਸੇ ਨਾ ਕਿਸੇ ਨੇ ਕਟਾਈ ਜਾਣਾ ਹੁੰਦਾ, ਤੁਹਾਨੂੰ ਵਧੀਆ ਟਰੈਕਟਰ ਘਰੇ ਚੱਲਿਆ ਹੋਇਆ ਉਪਲਬਧ ਕਰਾ ਸਕਦੇ ਆ ਸੱਜਣੋ। ਨੰਬਰ ਨੋਟ ਕਰੋ, ਤੁਹਾਡੇ ਕੰਮ ਦੇ ਬੰਦੇ ਆ ਫਰੀਦਕੋਟ ਦੇ ਵਿੱਚ, ਜਦੋਂ ਮਰਜ਼ੀ ਗੇੜਾ ਮਾਰ ਲਿਓ।